ਨਵੇਂ ਬਣੇ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਐਲਾਨ ਕੀਤਾ ਸੀ ਕਿ ਅਸੀਂ ਜੀ ਛੇ ਤਰੀਕ ਵਾਲਾ ਆਪਣਾ ਇਜਲਾਸ ਨਹੀਂ ਕਰਨ ਜਾ ਰਹੇ। ਬਿਲਕੁਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਉਹਨਾਂ ਨੇ ਆਪਣੇ ਨਵੇਂ ਅਕਾਲੀ ਦਲ ਦਾ ਛੇ ਤਰੀਕ ਨੂੰ, ਛੇ ਸਤੰਬਰ ਨੂੰ ਇਜਲਾਸ ਸੱਦ ਲਿਆ ਸੀ, ਜਿਸ 'ਚ ਮੰਨਿਆ ਜਾ ਰਿਹਾ ਸੀਗਾ ਕਿ ਵਰਕਿੰਗ ਕਮੇਟੀ ਬਣ ਜੂਗੀ, ਬਾਕੀ ਅਹੁਦੇਦਾਰ ਬਣ ਜਾਣਗੇ, ਬਾਕੀ ਕਮੇਟੀਆਂ ਦਾ ਗਠਨ ਹੋ ਜੂ, ਜ਼ਿਲ੍ਹਾ ਪੱਧਰੀ ਆਗੂ ਚੁਣ ਲਏ ਜਾਣਗੇ। ਪਰ ਉਹ ਹੜ੍ਹ ਦੇ ਧਿਆਨ 'ਚ ਰੱਖਦਿਆਂ, ਹੜ੍ਹ ਦੇ ਸਥਿਤੀ ਨੂੰ ਧਿਆਨ 'ਚ ਰੱਖਦਿਆਂ ਉਹ ਅੱਗੇ ਪਾ ਦਿੱਤਾ ਗਿਆ। ਹੁਣ ਇਸ ਸਥਿਤੀ ਨੂੰ ਸਪਸ਼ਟ ਕੀਤਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿ ਇਹ ਦਿਨ ਲੰਘਣ ਤੋਂ ਬਾਅਦ ਇਸੇ ਮਹੀਨੇ ਦੇ ਵਿੱਚ ਹੀ ਅਸੀਂ ਵਰਕਿੰਗ ਕਮੇਟੀ ਚੁਣ ਲਾਂਗੇ। ਇਹਦਾ ਮਤਲਬ ਆਉਂਦੇ ਦਿਨਾਂ 'ਚ ਇਜਲਾਸ ਹੋਊਗਾ ਜਾਂ ਆਨਲਾਈਨ ਪ੍ਰਬੰਧ ਕੀਤਾ ਜਾਊਗਾ, ਇਹ ਤਾਂ ਹੁਣ ਉਹ ਜਾਣਦੇ ਨੇ। ਪਰ ਇਹ ਜਾਣਕਾਰੀ ਮਿਲ ਰਹੀ ਆ, ਭਾਈ ਗੋਬਿੰਦ ਸਿੰਘ ਲੌਂਗੋਵਾਲ ਹੋਰਾਂ ਦੀ ਬੇਟੀ ਦੇ ਭੋਗ ਸਮਾਗਮ ਮੌਕੇ ਉਹਨਾਂ ਨੇ ਮੀਡੀਆ ਦੇ ਨਾਲ ਇਹ ਗੱਲ ਸਾਂਝੀ ਕੀਤੀ ਆ ਕਿ ਚਿੰਤਾ ਨਾ ਕਰੋ, ਇਹ ਮਹੀਨਾ ਮੁੱਕਦਿਆਂ ਮੁੱਕਦਿਆਂ ਹੀ ਹੈਂ ਅਸੀਂ ਮਤਲਬ ਕਿ ਆਪਣਾ ਵਰਕਿੰਗ ਕਮੇਟੀ ਦਾ ਕੰਮ ਨਿਬੇੜ ਲਾਂਗੇ, ਉਸ ਦੇ ਉੱਤੇ ਅਸੀਂ ਕੰਮ ਕਰ ਲਾਂਗੇ। ਸੋ ਇਹਦੇ ਲਈ ਹੁਣ ਦੇਖਣ ਵਾਲੀ ਗੱਲ ਹੈ ਕਿ ਇਹ ਕਮੇਟੀ ਦੇ ਵਿੱਚ ਕੌਣ ਆਉਂਦਾ, ਕੌਣ ਨਹੀਂ। ਮੰਨਿਆ ਜਾ ਰਿਹਾ ਕਿ ਜਿਹੜਾ ਲੀਡਰਾਂ ਨੇ ਇਸ ਅਕਾਲੀ ਦਲ ਦੇ ਵਿੱਚ ਨੇ, ਜਿਹੜੇ ਨਵੇਂ ਅਕਾਲੀ ਦਲ 'ਚ, ਪਰ ਉਹਨਾਂ ਦੀ ਸਾਂਝ ਬਾਦਲ ਹੋਰਾਂ ਨਾਲ ਰਹੀ ਆ, ਜਾਂ ਜਿਹੜੇ ਉਹਨਾਂ ਦੀ ਅਕਾਲੀ ਬੀਜੇਪੀ ਸਰਕਾਰ 'ਚ ਅਹੁਦਿਆਂ ਤੇ ਰਹੇ ਨੇ, ਉਹਨਾਂ ਨੂੰ ਇਸ ਵਰਕਿੰਗ ਕਮੇਟੀ 'ਚੋਂ ਜਾਂ ਮੁੱਖ ਕਮੇਟੀ 'ਚੋਂ ਦੂਰ ਵੀ ਰੱਖਿਆ ਜਾ ਸਕਦਾ, ਤਾਂ ਕਿ ਲੋਕ ਇਹ ਨਾ ਕਹਿਣ ਕਿ ਫਰਕ ਕੀ ਹੈ ਜੀ ਬਾਦਲਾਂ ਤੇ ਤੁਹਾਡੇ 'ਚ। ਇਸ ਨੁਕਤੇ ਤੇ ਵੀ ਕਹਿੰਦੇ ਮੰਥਨ ਹੈਗਾ। ਸੋ ਹੁਣ ਇਹ ਟਲਣ ਤੋਂ ਬਾਅਦ ਸ਼ਾਇਦ ਇਹਦੇ ਲਈ ਹੋਰ ਮੌਕਾ ਮਿਲ ਜਾਵੇ। ਸੋ ਦੇਖਦੇ ਹਾਂ ਜੀ ਹੁਣ ਕਦੋਂ ਤਰੀਕ ਆਉਂਦੀ ਹੈ। ਦੂਸਰੇ ਪਾਸੇ ਇਹ ਸਭ ਦੇ ਵਿਚਾਲੇ ਤਰਨਤਾਰਨ ਜਿਮਨੀ ਚੋਣ ਤੇ ਵੀ ਸਭ ਦੀ ਨਜ਼ਰ ਹੈ। ਸੁਖਬੀਰ ਬਾਦਲ ਹੋਰੀ ਤਾਂ ਹੜ੍ਹ ਦੇ ਨਾਲ ਨਾਲ ਉੱਧਰ ਪ੍ਰਚਾਰ ਵੀ ਕਰੀ ਜਾਂਦੇ ਨੇ, ਤੇ ਦੂਜੀਆਂ ਧਿਰਾਂ ਵੀ ਕਿਤੇ ਨਾ ਕਿਤੇ ਇਹਦੇ ਵਿੱਚੋਂ ਵੀ, ਹੜ੍ਹ ਦੇ ਵਿੱਚੋਂ ਵੀ ਤਲਾਸ਼ ਰਹੀਆਂ ਨੇ ਕਿ ਸਾਡੀ ਗੱਲ ਤੁਰੀ ਰਹੇ। ਵਿੱਚੋਂ ਹੀ ਵੋਟ ਬੈਂਕ ਤਲਾਸ਼ਿਆ ਜਾਂਦਾ। ਸਾਰੀਆਂ ਧਿਰਾਂ ਆਪਣੇ ਆਪ ਨੂੰ ਚਮਕਾਉਣ ਦੇ ਲਈ ਵੀ ਕੰਮ ਕਰਦੀਆਂ ਨੇ। ਪਰ ਚੋਣ ਕਮਿਸ਼ਨ ਸਰਗਰਮ ਹੋਇਆ ਜੀ। ਚੋਣ ਕਮਿਸ਼ਨ ਦੀ ਸਰਗਰਮੀ ਦੱਸਦੀ ਆ ਕਿ ਇਹਦਾ ਮਤਲਬ ਤਰਨਤਾਰਨ ਜਿਮਨੀ ਚੋਣ ਦੀ ਤਿਆਰੀ ਸ਼ੁਰੂ ਹੋ ਗਈ ਹੈ। ਬੇਸ਼ੱਕ ਇਹ ਪਹਿਲੂ ਹੈਗਾ ਕਿ ਬਿਹਾਰ ਦੀਆਂ ਚੋਣਾਂ ਦੇ ਨਾਲ ਹੋਣ ਦੀ ਬਹੁਤ ਜ਼ਿਆਦਾ ਸੰਭਾਵਨਾ ਹੈ, ਪਰ ਜਿਸ ਕਦਰ ਉਮੀਦਵਾਰ ਐਲਾਨੇ ਗਏ ਨੇ, ਜਿਸ ਕਦਰ ਪਹਿਲ ਕਦਮੀ ਕੀਤੀ ਗਈ ਹੈ, ਤੇ ਉਧਰ ਹੁਣ ਚੋਣ ਕਮਿਸ਼ਨ ਦੀ ਸਰਗਰਮੀ ਦੱਸਦੀ ਹੈ। ਕਹਿੰਦੇ ਜੀ ਚੋਣ ਕਮਿਸ਼ਨ ਨੇ ਕਿਹਾ ਕਿ ਤਰਨਤਾਰਨ ਜਿਮਨੀ ਚੋਣ ਤੋਂ ਪਹਿਲਾਂ ਵਿਸ਼ੇਸ਼ ਸੰਖੇਪ ਸੋਧ ਹੈ ਜਿਹੜੀ, ਉਹ ਸਿਆਸੀ ਪਾਰਟੀਆਂ ਨਾਲ ਅਸੀਂ ਮੀਟਿੰਗਾਂ ਕਰ ਰਹੇ ਹਾਂ। ਕਹਿੰਦੇ ਜੀ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸ੍ਰੀ ਬੰਸੀ ਨੇ ਫੋਟੋ ਵੋਟਰ ਸੂਚੀਆਂ ਦੀ ਚੱਲ ਰਹੀ ਵਿਸ਼ੇਸ਼ ਸੰਖੇਪ ਸੋਧ ਬਾਰੇ ਚਰਚਾ ਕਰਨ ਦੇ ਲਈ ਮਾਨਤਾ ਪ੍ਰਾਪਤ ਸਿਆਸੀ ਪਾਰਟੀਆਂ ਦੇ ਪ੍ਰਤੀਨਿਧੀਆਂ ਨਾਲ ਬੈਠਕ ਕੀਤੀ ਹੈ, ਤੇ ਉਹਦੇ ਵਿੱਚ ਉਹਨਾਂ ਨੇ ਕਹਿੰਦੇ ਰਾਜਨੀਤਿਕ ਪਾਰਟੀਆਂ ਨੂੰ ਦੋ ਸਤੰਬਰ ਨੂੰ ਵੋਟਰ ਸੂਚੀ ਦੇ ਖਰੜੇ ਦੇ ਪ੍ਰਕਾਸ਼ਨ ਬਾਰੇ ਜਾਣੂ ਕਰਾਇਆ, ਤੇ ਹੁਣ ਉਹਦੇ ਵਿੱਚ ਸੁਧਾਈ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ ਕਿ ਉਹ ਦੋ ਸਤੰਬਰ ਤੋਂ ਬਾਅਦ ਸਤਾਰਾਂ ਸਤੰਬਰ ਵੀਹ ਸੌ ਪੱਚੀ ਤੱਕ ਜੇ ਕੋਈ ਇਤਰਾਜ਼ ਨੇ ਉਹ 'ਚ ਸੁਧਾਈ ਹੈ ਉਹ ਦਰਜ ਕਰਾਈ ਜਾ ਸਕਦੀ ਹੈ।
ਜਿੱਥੋਂ ਤੱਕ ਗੱਲ ਹੈਗੀ ਹੈ ਪੋਲਿੰਗ ਸਟੇਸ਼ਨਾਂ ਦੀ, ਕਹਿੰਦੇ ਜੀ ਕੁੱਲ ਗਿਣਤੀ ਦੋ ਸੌ ਬਾਈ ਹੈ, ਸ਼ਹਿਰੀ ਖੇਤਰਾਂ ਦੇ ਵਿੱਚ ਸੱਠ ਤੇ ਪੇਂਡੂ ਖੇਤਰਾਂ 'ਚ ਇੱਕ ਸੌ ਬਾਹਠ। ਕਾਫੀ ਹੱਦ ਤੱਕ ਇਹ ਪੇਂਡੂ ਤਰਨਤਾਰਨ ਦੀ ਸੀਟ ਹੈ, ਪੇਂਡੂ ਖੇਤਰ ਦੀ ਸੀਟ ਹੈ। ਦੋ ਸੌ ਬਾਈ ਦੇ ਵਿੱਚੋਂ ਪੋਲਿੰਗ ਸਟੇਸ਼ਨਾਂ 'ਚੋਂ ਸੱਠ ਸ਼ਹਿਰਾਂ 'ਚ ਹੋਣ, ਸ਼ਹਿਰੀ ਖੇਤਰ 'ਚ ਹੋਣਗੇ, ਇੱਕ ਸੌ ਬਾਹਠ ਪੇਂਡੂ ਖੇਤਰ 'ਚ ਹੋਣਗੇ। ਤੇ ਪੋਲਿੰਗ ਸਟੇਸ਼ਨ ਦੀ ਗਿਣਤੀ ਵੋਟਰ, ਪੋਲਿੰਗ ਸਟੇਸ਼ਨ ਦੇ ਉੱਤੇ ਗਿਣਤੀ ਕਹਿੰਦੇ ਵੋਟਰਾਂ ਦੀ ਬਾਰਾਂ ਸੌ ਤੋਂ ਵੱਧ ਨਹੀਂ ਹੋਊਗੀ, ਪਰ ਪੋਲਿੰਗ ਸਟੇਸ਼ਨ ਬਾਰਾਂ ਸੌ ਤੋਂ ਵੱਧ ਨਹੀਂ ਹੋਊਗੀ ਤੇ ਦੋ ਕਿਲੋਮੀਟਰ ਤੋਂ ਵੱਧ ਉਹਦਾ ਦਾਇਰਾ ਨਹੀਂ ਹੋ ਸਕਦਾ। ਡਰਾਫਟ ਸੂਚੀ ਜਿਹੜੀ ਤਿਆਰ ਹੋਈ ਉਹਦੇ ਅਨੁਸਾਰ ਇੱਕ ਲੱਖ ਤਰਾਨਵੇਂ ਹਜ਼ਾਰ ਦੋ ਸੌ ਪਚੱਤਰ ਇੱਕ ਲੱਖ ਤਰਾਨਵੇਂ ਹਜ਼ਾਰ ਦੋ ਸੌ ਪਚੱਤਰ ਦੇ ਕਰੀਬ ਵੋਟਰ ਨੇ। ਤੇ ਹੁਣ ਇਤਰਾਜ਼ ਤੋਂ ਬਾਅਦ ਕਿੰਨੇ ਵੱਧਦੇ ਆ ਘਟਦੇ ਆ, ਇਹ ਦੇਖਣ ਵਾਲੀ ਗੱਲ ਹੋਊਗੀ। ਤੀਹ ਸਤੰਬਰ ਨੂੰ ਪ੍ਰਕਾਸ਼ਨ ਅੰਤਮ ਸ਼ੋਅ ਇਹਦੀ ਜਾਣਕਾਰੀ ਜਨਤਕ ਕਰ ਦਿੱਤੀ ਜਾਊਗੀ, ਜਿਸ ਤੋਂ ਬਾਅਦ ਫਿਰ ਮੰਨਿਆ ਜਾ ਰਿਹਾ ਕਿ ਆਉਂਦੇ ਸਮੇਂ 'ਚ ਤਰਨਤਾਰਨ ਜ਼ਿਮਨੀ ਚੋਣ ਦੀ ਵੀ ਤਿਆਰੀ ਹੈ। ਇੱਧਰ ਹੜ੍ਹ ਦੀ ਹਾਲਤ ਹੈ, ਉੱਧਰ ਪੈਰਲਲ ਇਹ ਕੰਮ ਵੀ ਚੱਲਦੇ ਨੇ, ਕਿੱਥੇ ਰੁਕਦਾ ਜੀ ਸਾਰਾ ਕੁਝ ਨਾਲੋਂ ਨਾਲ। ਬਹੁਤ ਬਹੁਤ ਧੰਨਵਾਦ।